ਪਿਆਰੇ ਦਰਸ਼ਕੋ, ਅੰਜੀਰ ਬਾਰੇ ਪੂਰਾ ਜਾਣਨ ਤੋਂ ਪਹਿਲਾਂ ਖਾ ਲੈਣੀ ਠੀਕ ਨਹੀਂ ਆ। ਪਹਿਲਾਂ ਇਹਨੂੰ ਜਾਣ ਲਈਏ ਕੀ ਫਾਇਦੇ ਕਰਦੀ ਆ। ਇਹ ਉਹਨੇ ਨੁਕਸਾਨ ਵੀ ਕਰਦੀ ਹੈ ਜੇ ਸਹੀ ਤਰੀਕੇ ਨਾਲ ਨਾ ਖਾਈਏ। ਉਦਾਹਰਨ ਦੇ ਤੌਰ ਤੇ ਅਗਰ ਤੁਹਾਨੂੰ ਜੋੜ ਦਰਦ ਰਹਿੰਦਾ ਹੈ, ਅਗਰ ਤੁਸੀਂ ਤਿੰਨ ਪੀਸ ਰੋਜ਼ਾਨਾ ਭਿਉਂ ਕੇ ਸਵੇਰੇ ਖਾਂਦੇ ਹੋ ਜਾਂ ਦੁੱਧ 'ਚ ਉਬਾਲ ਕੇ ਅੰਜੀਰ ਦੇ ਪੀਸ ਲੈਂਦੇ ਹੋ ਤਾਂ ਤੁਹਾਡੇ ਜੋੜਾਂ ਦਾ ਦਰਦ ਠੀਕ ਹੋ ਜਾਊਗਾ। ਪਰ ਜੇ ਤੁਸੀਂ ਚੰਗੇ ਭਲੇ ਜੇ ਤੇ ਪੰਜ ਛੇ ਖਾਂਦੇ ਜੇ ਰੋਜ਼ਾਨਾ, ਫਿਰ ਤੁਹਾਨੂੰ ਜੋੜਾਂ ਦਾ ਦਰਦ ਹੋ ਜਾਏਗਾ। ਹੁਣ ਇਹ ਗੱਲ ਆ ਗਈ ਨਾ ਕਿ ਇੱਕ ਚੀਜ਼ ਦੀ ਵਰਤੋਂ ਦੇ ਦੋ ਪੱਖ ਨੇ, ਚੰਗਾ ਤੇ ਬੁਰਾ। ਸੋ ਅਸੀਂ ਤਰੀਕੇ ਨਾਲ ਚੀਜ਼ ਨੂੰ ਵਰਤਣਾ। ਕਿੰਨੇ ਕੁ ਫਾਇਦੇ ਕਰਦੀ ਆ? ਫਾਇਦੇ ਤਾਂ ਢੇਰਾਂ ਦੇ ਢੇਰ ਫਾਇਦੇ ਨੇ। ਕਿੱਦਾਂ? ਅੱਖਾਂ ਸੁੱਕੀਆਂ ਰਹਿੰਦੀਆਂ ਨੇ ਲੋਕਾਂ ਦੀਆਂ, ਅੱਖਾਂ ਦੇ ਵਿੱਚ ਬਹੁਤ ਖੁਸ਼ਕੀ ਆ, ਵਿਟਾਮਿਨ ਏ ਦੀ ਕਮੀ ਆ, ਆਈ ਡ੍ਰੌਪ ਆਉਂਦੇ ਨੇ ਵਾਰ-ਵਾਰ, ਉਹ ਡ੍ਰੌਪਸ ਬਣਾ ਕੇ ਕਿ ਅੱਖਾਂ ਸਾਡੀਆਂ ਸੁੱਕੀਆਂ ਨੇ, ਡਰਾਈ ਆਈਜ਼ ਨੂੰ ਇਹਨੂੰ ਅਗਰ ਉਹ ਖਾਣਾ ਸ਼ੁਰੂ ਕਰ ਦੇਣ ਤੇ ਅੱਖਾਂ ਦੇ ਵਿੱਚ ਡ੍ਰੌਪ ਆਉਣ ਦੀ ਲੋੜ ਨਹੀਂ, ਹੌਲੀ ਹੌਲੀ ਅੱਖਾਂ ਦੀ ਨਮੀ ਜਿਹੜੀ ਆ ਬਰਕਰਾਰ ਹੋ ਜਾਏਗੀ। ਸੋ ਇੰਨੇ ਫਾਇਦੇ ਲੈ ਕੇ ਬੈਠੀ ਹੈ ਇਹ ਅੰਜੀਰ, ਜਿਹਨੂੰ ਅੰਗਰੇਜ਼ੀ ਵਾਲੇ ਫਿਰ ਕਹਿੰਦੇ ਨੇ। ਤਾਂ ਇਹਨੂੰ ਅਗਰ ਤੁਸੀਂ ਸਹੀ ਤਰੀਕੇ ਨਾਲ ਪ੍ਰਯੋਗ ਕਰੋਗੇ ਤਾਂ ਤੁਹਾਡੀ ਪਾਚਨ ਸ਼ਕਤੀ ਨੂੰ ਠੀਕ ਕਰਨ ਦਾ ਬਹੁਤ ਵੱਡਾ ਬਾਕਮਾਲ ਇਹਦੇ ਵਿੱਚ ਛੁਪਿਆ ਹੋਇਆ। ਉਹ ਕਿੱਦਾਂ ਕਿ ਤੁਹਾਡੀ ਭੁੱਖ ਨੂੰ ਵਧਾਉਂਦੀ ਆ, ਤੁਹਾਡੀ ਪਾਚਨ ਸ਼ਕਤੀ ਨੂੰ ਤਕੜਾ ਕਰਦੀ ਆ ਤੇ ਇਲਾਜ ਪੱਕਾ ਹੈਗਾ ਜੇ ਕਬਜ਼ ਦਾ। ਕਬਜ਼ ਨੇ ਦੁਨੀਆ ਨੂੰ ਬਿਮਾਰ ਕੀਤਾ ਹੋਇਆ। ਅਗਰ ਤੁਸੀਂ ਰੋਜ਼ਾਨਾ ਸ਼ਾਮ ਨੂੰ ਭਿਉਂ ਕੇ ਸਵੇਰੇ ਖਾਂਦੇ ਹੋ ਤੇ ਸਵੇਰੇ ਭਿਉਂ ਕੇ ਤਿੰਨ ਟੁਕੜੇ ਸ਼ਾਮ ਨੂੰ ਖਾਂਦੇ ਹੋ। ਪਰ ਇੱਕ ਗੱਲ ਹੋਰ ਆ ਨੋਟ ਕਰਨ ਵਾਲੀ ਕਿ ਤੁਸੀਂ ਭਿਉਣ ਤੋਂ ਪਹਿਲਾਂ ਇਹਨੂੰ ਛੋਟੇ-ਛੋਟੇ ਪੀਸਿਸ ਦੇ ਵਿੱਚ ਭਿਉਂਵੋਗੇ, ਉਨੇ ਕੁ ਪਾਣੀ ਜਿੰਨੇ 'ਚ ਭਿੱਜ ਜਾਵੇ। ਇਹ ਨਹੀਂਗਾ ਮਤਲਬ ਕਿ ਇੱਕ ਵੱਡਾ ਪੀਸ ਚੁੱਕਿਆ ਤੇ ਉਹਨੂੰ ਵਿੱਚ ਪਾ ਦਿੱਤਾ ਪਾਣੀ ਦੇ ਤੇ ਫਿਰ ਉਹ ਤਿਆਰ ਹੋ ਗਿਆ ਪਾਣੀ। ਇਹ ਗੱਲ ਨੂੰ ਧਿਆਨ ਰੱਖੋ ਕਿ ਛੋਟੇ-ਛੋਟੇ ਪੀਸ ਕਰਕੇ ਪਾਣੀ 'ਚ ਪਾਉਣੇ ਨੇ। ਤਿੰਨ ਤੋਂ ਵੱਧ, ਚਾਰ ਤੋਂ ਵੱਧ ਤਾਂ ਕਿਸੇ ਨੇ ਵੀ ਨਹੀਂ ਖਾਣੀ। ਵੈਸੇ ਤਿੰਨ ਦੀ ਡੋਜ਼ ਤਿੰਨ ਚਾਰ ਤੇ ਰੱਖੋ। ਛੋਟੇ ਸਰੀਰ ਦਾ ਮਾਲਕ ਹੈ ਤਾਂ ਦੋ, ਬੱਚਿਆਂ ਨੂੰ ਦੇਣੀ ਤਾਂ ਇੱਕ। ਛੋਟੇ ਛੋਟੇ ਟੁਕੜੇ ਪਾਣੀ 'ਚ ਪੂਰੇ ਭਿਉਂਦੇ ਹੋ, ਪਰ ਧੋ ਕੇ ਉਹਨੂੰ ਪਾਣੀ ਦੇ ਵਿੱਚ ਪਾਓ, ਚੰਗੀ ਤਰ੍ਹਾਂ ਧੋ ਕੇ ਫਿਰ ਪਾਣੀ 'ਚ ਪਾਓ ਤੇ ਫਿਰ ਉਹਨੂੰ ਰਾਤ ਭਰ ਭਿੱਜਾ ਰਹਿਣ ਦਿਓ ਤਾਂ ਸਵੇਰੇ ਉਸ ਪਾਣੀ ਦਾ ਪ੍ਰਯੋਗ ਵੀ ਕਰੋ, ਪੀ ਲਓ ਤੇ ਉਹ ਜਿਹੜੀ ਅੰਜੀਰ ਭਿੱਜ ਭਿਉਂ ਕੇ ਤੁਸੀਂ ਰੱਖੀ ਸੀ ਉਹਨੂੰ ਵੀ ਤੁਸੀਂ ਖਾ ਲੋਗੇ ਤਾਂ ਢੇਰ ਸਾਰੇ ਫਾਇਦੇ ਨੇ। ਸੁਣ ਲਓ ਕਿੰਨੇ ਕੁ। ਲੋਕ ਕੋਲੈਸਟਰੋਲ ਤੋਂ ਡਰਦੇ ਨੇ, ਇਹ ਵਿਚਾਰੀ ਕੋਲੈਸਟਰੋਲ ਦਿੰਦੀ ਤੇ ਨਹੀਂ, ਉਲਟਾ ਠੀਕ ਕਰ ਦਿੰਦੀ ਆ। ਜੇ ਵਧਿਆ ਹੋਵੇ ਤਾਂ ਉਹਨੂੰ ਠੀਕ ਕਰਦੀ ਆ। ਕੈਂਸਰ ਨਾਲੋਂ ਵੱਡੀ ਗੰਦੀ ਬਿਮਾਰੀ ਕੋਈ ਨਹੀਂ। ਅਗਰ ਬੰਦਾ ਖਾਂਦਾ ਰਹਿੰਦਾ ਤੇ ਕੈਂਸਰ ਹੁੰਦਾ ਹੀ ਨਹੀਂ, ਜੇ ਹੈਗਾ ਇਹਨੂੰ ਖਾਣਾ ਸ਼ੁਰੂ ਕਰਦੇ ਤੇ ਉਹਦੇ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ। ਹਾਰਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਲੋਕਾਂ ਨੂੰ ਹੈ, ਹਾਰਟ ਨੂੰ ਇੰਨੀ ਕੁ ਤਾਕਤ ਦਿੰਦੀ ਆ ਕਿ ਹਾਰਟ ਦੀ ਬਿਮਾਰੀਆਂ ਤੋਂ ਬਚਾ ਲੈਂਦੀ ਆ। ਸੋ ਇੰਨੀ ਕੰਮ ਦੀ ਚੀਜ਼ ਹੈ ਇਹ ਅੰਜੀਰ। ਤਾਂ ਆਪਾਂ ਇਹਦੇ ਹੋਰ ਕੀ ਫਾਇਦੇ ਨੇ? ਇਹ ਗੁਰਦੇ ਦੀ ਪੱਥਰੀ ਦੀ ਬਹੁਤ ਚੰਗੀ ਆ। ਅਗਰ ਯੂਰਿਨ ਬਲੈਡਰ 'ਚ ਪੱਥਰੀ ਹੋਵੇ, ਗੁਰਦੇ 'ਚ ਪੱਥਰੀ ਹੋਵੇ ਤਾਂ ਉਹਨੂੰ ਜਿਹੜਾ ਹੈ ਕੱਢ ਮਾਰਦੀ ਆ ਔਰ ਚਿਹਰਾ ਸੁੰਦਰ ਕਰ ਦਿੰਦੀ ਆ। ਚਿਹਰੇ ਦੇ ਉੱਤੇ ਕਿੱਲ ਨੇ, ਛਾਈਆਂ ਨੇ ਔਰ ਚਿਹਰਾ ਜਿਹੜਾ ਹੈ ਉਹਦੇ ਤੇ ਨਿਸ਼ਾਨ ਪੈ ਗਏ ਨੇ ਕਿੱਲ ਮੁਹਾਸੇ ਦੇ, ਕਿਉਂਕਿ ਖੂਨ ਨੂੰ ਸਾਫ਼ ਕਰਨ ਦਾ ਕੰਮ ਕਰਦੀ ਆ। ਤਾਂ ਜੇ ਤੁਸੀਂ ਇਹਨੂੰ ਲਗਾਤਾਰ ਖਾਂਦੇ ਹੋ, ਕਈ ਮਹੀਨੇ ਲਗਾਤਾਰ ਖਾਂਦੇ ਹੋ ਤਾਂ ਚਿਹਰਾ ਸੁੰਦਰ ਹੋ ਜਾਏਗਾ ਔਰ ਚਿਹਰੇ ਦੀਆਂ ਜਿਹੜੀਆਂ ਨਿਸ਼ਾਨ ਨੇ ਉਹ ਵੀ ਗਾਇਬ ਹੋਣ ਲੱਗ ਜਾਂਦੇ ਨੇ। ਅਗਰ ਕੋਈ ਇਹਨੂੰ ਬਦਾਮ ਦੇ ਨਾਲ ਖਾਂਦਾ ਰਹਿੰਦਾ ਤਾਂ ਉਹਦੀ ਯਾਦਾਸ਼ਤ ਵਧਾਉਣ ਦਾ ਕੰਮ ਵੀ ਕਰਦੀ ਆ। ਅਗਰ ਤੁਸੀਂ ਅਖਰੋਟ ਨਾਲ ਖਾਂਦੇ ਹੋ ਅੰਜੀਰ ਨੂੰ ਮਿਲਾ ਕਰਕੇ, ਦੋਨਾਂ ਨੂੰ ਹਿਸਾਬ ਦੀ ਮਾਤਰਾ ਲੈਂਦੇ ਹੋ ਤਾਂ ਫਿਰ ਤੁਹਾਡੇ ਖੂਨ ਦੀ ਜੇ ਡੀਟੌਕਸ ਪਾਵਰ ਰੱਖਦੀ ਆ ਕਿ ਤੁਹਾਡੇ ਖੂਨ ਨੂੰ ਬਹੁਤ ਅੱਛਾ ਸਾਫ਼ ਕਰ ਦਿੰਦੀ ਆ। ਇਹ ਸਿਹਤ ਲਈ ਬਹੁਤ ਬਹੁਤ ਚੰਗੀ ਆ, ਛੋਟੇ ਬੱਚਿਆਂ ਲਈ ਬਹੁਤ ਫਾਇਦੇਮੰਦ ਆ, ਗਰਭਵਤੀ ਇਸਤਰੀਆਂ ਲਈ ਬਹੁਤ ਫਾਇਦੇਮੰਦ ਆ, ਇਹਦਾ ਪ੍ਰਯੋਗ ਕਰਨਾ ਚਾਹੀਦਾ। ਕਬਜ਼ੀ ਵਾਸਤੇ ਮੈਂ ਤੁਹਾਨੂੰ ਦੱਸ ਚੁੱਕਾ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਦਾ ਪ੍ਰਯੋਗ ਜ਼ਰੂਰ ਕਰਿਆ ਕਰੋ। ਸ਼ੂਗਰ ਵਾਲਿਆਂ ਦਾ ਖੰਡ ਖਾਣ ਨੂੰ ਬੜਾ ਜੀ ਕਰਦਾ, ਉਹਨਾਂ ਵਾਸਤੇ ਖੰਡ ਬਿਲਕੁਲ ਚੰਗੀ ਨਹੀਂ ਹੁੰਦੀ, ਪਰ ਅੰਜੀਰ ਮਿੱਠੀ ਜ਼ਰੂਰ ਆ, ਪਰ ਕਦੇ ਨਾ ਕਦੇ ਖਾ ਲੈਣ ਦੇ ਨਾਲ ਕੋਈ ਨੁਕਸਾਨ ਨਹੀਂ, ਕਿਉਂਕਿ ਇਹੋ ਜਿਹਾ ਮਿੱਠਾ ਤੇ ਕਦੇ ਨਾ ਕਦੇ ਸਰੀਰ ਨੂੰ ਚਾਹੀਦਾ। ਹੁਣ ਅੰਜੀਰ ਦਾ ਇੱਕ ਹੋਰ ਕਮਾਲ ਸੁਣ ਲਓ। ਅਗਰ ਬੱਚੇ ਨੇ ਕੋਈ ਬੰਟਾ ਗੋਲੀ ਜਿਹੜੀ ਹੁੰਦੀ ਹੈ ਕੱਚ ਵਾਲੀ ਖਾ ਗਿਆ, ਕੋਈ ਲੋਹੇ ਦਾ ਪੀਸ ਖਾ ਗਿਆ ਤੇ ਡਰਨ ਦੀ ਲੋੜ ਨਹੀਂ, ਉਹਨੂੰ ਅੰਜੀਰ ਖਵਾ ਦਿਓ। ਅਗਰ ਤੁਸੀਂ ਅੰਜੀਰ ਖਵਾ ਦਿੰਦੇ ਹੋ ਤੇ ਲੋਹਾ ਜਾਂ ਜਿਹੜਾ ਵੀ ਉਹਨੇ ਕੱਚ ਖਾਦਾ ਆ ਉਹ ਸਾਰਾ ਜਿਹੜਾ ਹੈ ਉਹ ਆਪਣੇ ਆਪ ਸਾਬਤੇ ਦਾ ਸਾਬਤਾ ਬਾਹਰ ਆ ਜਾਏਗਾ। ਔਰ ਜਿਗਰ ਤੇ ਪੀਲੀਆ ਵਾਲੇ ਪੇਸ਼ੈਂਟ ਜਿਨ੍ਹਾਂ ਨੂੰ ਲੀਵਰ ਦੀ ਡਿਸੀਜ਼ ਕੋਈ ਹੁੰਦੀ ਆ, ਪੁਰਾਣਾ ਪੀਲੀਆ ਹੋਇਆ ਪਿਆ, ਠੀਕ ਹੋਣ ਦਾ ਨਾਂ ਨਹੀਂ ਲੈਂਦਾ, ਅਗਰ ਉਹ ਲਗਾਤਾਰ ਇਹਦਾ ਪ੍ਰਯੋਗ ਕਰਨਗੇ ਤੇ ਉਹਨਾਂ ਦਾ ਜਿਗਰ ਵੀ ਠੀਕ ਹੋਏਗਾ, ਜਿਗਰ ਜਿਗਰ ਦੇ ਕੰਮ ਵੀ ਠੀਕ ਹੋਣਗੇ ਔਰ ਪੀਲੀਆ ਵੀ ਠੀਕ ਹੋਏਗਾ।
ਟੀਬੀ ਹੋ ਜਾਂਦੀ ਆ ਕਿਸੇ ਨੂੰ ਤਾਂ ਉਹਦੇ ਲਈ ਇਸ ਤੋਂ ਵੱਡੀ ਕੋਈ ਚੀਜ਼ ਨਹੀਂ, ਉਹਨੂੰ ਤਾਕਤ ਦੇਣ ਲਈ, ਉਹਨੂੰ ਆਸਰਾ ਦੇਣ ਲਈ, ਉਹਦੀ ਟੀਬੀ ਨੂੰ ਛੇਤੀ ਠੀਕ ਕਰਨ ਦੇ ਵਿੱਚ ਬਹੁਤ ਅੱਛਾ ਫਾਇਦਾ ਕਰਦੀ ਆ। ਅਗਰ ਕਿਸੇ ਨੂੰ ਟੀਬੀ ਹੋਵੇ, ਕਿਸੇ ਨੂੰ ਦਮਾ ਹੋਵੇ ਤੇ ਇਹਨੂੰ ਸਵੇਰੇ ਸ਼ਾਮ ਉਬਾਲ ਕੇ ਪਾਣੀ 'ਚ ਲਵੇ, ਜੇ ਦੁੱਧ ਉਹਨੂੰ ਸੂਟ ਕਰਦਾ ਤੇ ਦੁੱਧ 'ਚ ਵੀ ਉਬਾਲ ਕੇ ਇਹਨੂੰ ਲੈਣ ਦੇ ਨਾਲ ਦਮੇ ਦੇ ਵਿੱਚ ਅਟੈਕ ਜਿਹੜੇ ਉਹ ਘਟ ਜਾਂਦੇ ਨੇ ਤੇ ਮਰੀਜ਼ ਨੂੰ ਬਹੁਤ ਵੱਡੀ ਤਾਕਤ ਮਿਲਦੀ ਆ। ਜਿਨ੍ਹਾਂ ਲੋਕਾਂ ਨੂੰ ਖੂਨ ਦੀ ਬੜੀ ਕਮੀ ਆ, ਪੂਰਾ ਨਹੀਂ ਹੁੰਦਾ ਕਿਸੇ ਹਾਲਤ 'ਚ, ਇਹਦਾ ਪ੍ਰਯੋਗ ਕਰੋ। ਉਬਾਲ ਕੇ ਪਾਣੀ ਵਿੱਚ ਜਾਂ ਦੁੱਧ ਵਿੱਚ ਮੁਨੱਕੇ ਪਾ ਲਓ ਅੱਠ ਦਸ ਵਿੱਚ, ਬੀਜ ਵਾਲੇ ਮੁਨੱਕੇ ਜਿਹੜੇ ਹੁੰਦੇ ਆ, ਅਗਰ ਤੁਸੀਂ ਉਹਨੂੰ ਉਬਾਲ ਕੇ ਪੀਂਦੇ ਜੇ, ਇਹਨਾਂ ਨੂੰ ਖਾ ਲੈਂਦੇ ਅੰਜੀਰ ਤੇ ਮੁਨੱਕੇ ਨੂੰ ਤੇ ਦੁੱਧ ਪੀ ਲੈਂਦੇ ਹੋ ਤਾਂ ਤੁਹਾਡੇ ਲਈ ਬੜਾ ਹੀ ਚੰਗਾ ਇਹ ਹੋਏਗਾ। ਥੱਕੇ ਸਰੀਰ, ਜਿਹੜੇ ਬੰਦੇ ਦਫ਼ਤਰਾਂ ਤੋਂ ਆਉਂਦੇ ਨੇ, ਕਾਰਖਾਨਿਆਂ ਤੋਂ ਆਉਂਦੇ ਨੇ, ਟੁੱਟ ਭੱਜ ਇੰਨੀ ਹੋਈ ਹੁੰਦੀ ਆ ਕਿ ਉੱਠ ਕੇ ਪਾਣੀ ਪੀਣ ਦੀ ਹਿੰਮਤ ਨਹੀਂ ਹੁੰਦੀ ਲੋਕਾਂ ਕੋਲੇ, ਤਾਂ ਉਹ ਕੀ ਕਰਨ ਕਿ ਇਹਨੂੰ ਖਾਣਾ ਸ਼ੁਰੂ ਕਰ ਦੇਣ। ਸਰੀਰ ਦੇ ਵਿੱਚ ਤੰਦਰੁਸਤੀ ਦੇ ਨਾਲ ਨਾਲ ਤਾਕਤ ਤੇ ਜਿਹੜੀ ਹੈ ਉਹ ਚੁਸਤੀ ਦਰੁਸਤੀ ਜਿਹੜੀ ਆ ਉਹ ਬਹੁਤ ਵਧੀਆ ਹੋ ਜਾਏਗੀ। ਸੋ ਇਹਦੇ ਵਾਸਤੇ ਪੇਟ ਦੇ ਰੋਗਾਂ ਲਈ ਬਹੁਤ ਮੁਫੀਦ ਹੈਗੀ ਆ, ਪੇਟ ਰੋਗ ਠੀਕ ਕਰਦੀ ਆ। ਭੁੱਖ ਦੀ ਗੱਲ ਮੈਂ ਕਰ ਚੁੱਕਾ, ਭੁੱਖ ਜਿਨ੍ਹਾਂ ਨੂੰ ਨਹੀਂ ਲੱਗਦੀ ਜ਼ਰੂਰ ਪ੍ਰਯੋਗ ਕਰਿਆ ਕਰੋ। ਕਬਜੀ ਵਾਲੇ ਜ਼ਰੂਰ ਪ੍ਰਯੋਗ ਕਰਨ ਔਰ ਜਿਨ੍ਹਾਂ ਨੂੰ ਤੇਜ਼ਾਬ ਬਹੁਤ ਬਣਦਾ, ਇਹ ਐਂਟਾਸਿਡ ਸਮਝ ਲਓ। ਅਗਰ ਤੁਸੀਂ ਇਹਦਾ ਪ੍ਰਯੋਗ ਖਾਲੀ ਪੇਟ ਕਰਦੇ ਹੋ ਤਾਂ ਤੁਹਾਨੂੰ ਹੌਲੀ ਹੌਲੀ ਪੇਟ ਸਾਫ਼ ਕਰਕੇ ਜਿਹੜਾ ਹੈ ਇਹ ਤੇਜ਼ਾਬ ਨੂੰ ਵੀ ਠੀਕ ਕਰ ਦੇਗੀ। ਔਰ ਜਿਨ੍ਹਾਂ ਮੈਂਸੀਜ਼ ਔਰਤਾਂ ਨੂੰ ਬਹੁਤ ਆਉਂਦੇ ਆ, ਮੈਂਸੀਜ਼ ਜ਼ਿਆਦਾ ਆਉਂਦੀ, ਹੈਵੀ ਬਲੀਡਿੰਗ ਹੁੰਦੀ ਆ, ਤਾਂ ਕੀ ਕਰਨ, ਅਗਰ ਇਹਦਾ ਪ੍ਰਯੋਗ ਕਰਨਗੇ ਤੇ ਉਹਨਾਂ ਨੂੰ ਹੈਵੀ ਬਲੀਡਿੰਗ ਨਹੀਂ ਹੋਏਗੀ। ਬਵਾਸੀਰ ਵਾਲੇ ਪੇਸ਼ੈਂਟ ਬਿਨਾਂ ਫਿਕਰ ਕੀਤਿਆਂ, ਕਿਉਂਕਿ ਕਬਜ਼ ਤੋੜਦੀ ਹੈ, ਬਵਾਸੀਰ ਨੂੰ ਠੀਕ ਕਰੂਗੀ। ਅਗਰ ਕੁਝ ਦਿਨ ਲਗਾਤਾਰ ਅੰਜੀਰ ਦਾ ਸੇਵਨ ਕਰਦੇ ਨੇ, ਸਵੇਰੇ ਭਿਉਂ ਕੇ ਸ਼ਾਮ ਨੂੰ ਤੇ ਸ਼ਾਮ ਨੂੰ ਭਿਉਂ ਕੇ ਸਵੇਰੇ ਖਾਂਦੇ ਨੇ, ਤਾਂ ਇਹਦੇ ਨਾਲ ਬਵਾਸੀਰ ਠੀਕ ਹੁੰਦੀ ਆ। ਇੱਕ ਗੱਲ ਤਾਂ ਧਿਆਨ ਰੱਖੋ ਕਿ ਬਵਾਸੀਰ ਠੀਕ ਕਰਨੀ ਆ ਤੇ ਇਹਨੂੰ ਲਗਾਤਾਰ ਪ੍ਰਯੋਗ ਕਰਨਾ ਤੇ ਕਦੇ ਵੀ ਅੰਜੀਰ ਨੂੰ ਬਿਨਾਂ ਭਿਓਏ ਕਦੇ ਪ੍ਰਯੋਗ ਨਹੀਂ ਕਰਨਾ। ਤੁਸੀਂ ਜਦੋਂ ਵੀ ਇਹਨੂੰ ਪ੍ਰਯੋਗ ਕਰਨਾ, ਪਹਿਲਾਂ ਇਹਨੂੰ ਭਿਉਣਾ, ਜੇ ਸ਼ਾਮ ਨੂੰ ਖਾਣੀ ਤਾਂ ਸਵੇਰੇ ਭਿਉਂਦੇ ਹੋ, ਸਵੇਰੇ ਖਾਣੀ ਤੇ ਸ਼ਾਮ ਨੂੰ ਭਿਉਂਦੇ ਹੋ। ਅੰਜੀਰ ਨੂੰ ਬਿਨਾਂ ਭਿਓਏ ਕਦੇ ਨਹੀਂ ਖਾਣਾ ਚਾਹੀਦਾ। ਜਦੋਂ ਤੁਸੀਂ ਭਿਉਂ ਦਿੰਦੇ ਹੋ ਤਾਂ ਇਹ ਇੱਕ ਫਰੈਸ਼ ਫਰੂਟ ਬਣ ਜਾਂਦੀ ਆ, ਕਿਉਂਕਿ ਇਹ ਰੁੱਖ ਨੂੰ ਲੱਗਦੀ ਆ, ਇਹ ਫਰੂਟ ਹੈ ਇੱਕ, ਇਹਨੂੰ ਸੁਕਾਇਆ ਜਾਂਦਾ, ਸੁਕਾ ਕੇ ਇਹਨੂੰ ਜਿਹੜਾ ਰੱਖਿਆ ਜਾਂਦਾ ਔਰ ਪੂਰੇ ਸਾਲ 'ਚ ਜਦੋਂ ਮਰਜ਼ੀ ਪ੍ਰਯੋਗ ਕਰ ਲਓ, ਗਰਮੀ ਸਰਦੀ ਜਦੋਂ ਮਰਜ਼ੀ ਖਾਓ, ਬਿਨਾਂ ਵਹਿਮ ਕੀਤਿਆਂ ਕਿ ਗਰਮੀ ਕਰ ਜਾਏਗੀ, ਨਹੀਂ, ਇਹ ਕੋਈ ਗਰਮੀ ਨਹੀਂ ਕਰਦੀ, ਤੁਹਾਨੂੰ ਤਾਕਤ ਦੇਵੇਗੀ। ਔਰ ਇਹਨੂੰ ਜਦੋਂ ਵੀ ਪ੍ਰਯੋਗ ਕਰਨਾ ਤਾਂ ਭਿਉਂ ਕੇ ਕਰਨਾ। ਜਦੋਂ ਤੁਸੀਂ ਭਿਉਂ ਲਿਆ, ਅੱਠ ਘੰਟੇ ਭਿੱਜਣ ਤੋਂ ਬਾਅਦ ਇਹ ਇੱਕ ਫਰੈਸ਼ ਫਰੂਟ ਵਰਗੀ ਹੋ ਜਾਂਦੀ ਆ। ਅਗਰ ਸੌ ਗ੍ਰਾਮ ਕੋਈ ਦੁੱਧ ਪੀਂਦਾ ਹੈ ਮੱਝ ਦਾ ਤੇ ਉਹਨੂੰ ਜਿੰਨਾ ਪ੍ਰੋਟੀਨ ਮਿਲਦਾ ਓਨਾ ਪ੍ਰੋਟੀਨ ਇਹਦੇ ਜਿਹੜਾ ਹੈ ਸੌ ਗ੍ਰਾਮ ਵਿੱਚ ਪਿਆ ਹੈ ਔਰ ਨੇਚਰ ਦਾ ਦਿੱਤਾ ਹੋਇਆ ਹੈ। ਸੋ ਦੁੱਧ ਤਾਂ ਕਿਸੇ ਹੋਰ ਦਾ ਪਸ਼ੂ ਦਾ, ਪਰ ਇਹ ਰੁੱਖਾਂ ਤੋਂ ਚੀਜ਼ ਪ੍ਰਾਪਤ ਹੋਣ ਵਾਲੀ ਆ। ਸੋ ਇਹਦਾ ਪ੍ਰਯੋਗ ਤੁਸੀਂ ਕਰਕੇ ਇਹਦੇ ਵਿੱਚ ਜਿਹੜੇ ਵਿਟਾਮਿਨ ਨੇ ਉਹ ਵਿਟਾਮਿਨ ਏ ਇਹਦੇ ਵਿੱਚ ਭਰਪੂਰ ਮਾਤਰਾ 'ਚ, ਵਿਟਾਮਿਨ ਸੀ ਭਰਪੂਰ ਮਾਤਰਾ ਦੇ ਵਿੱਚ ਹੈਗਾ, ਵਿਟਾਮਿਨ ਬੀ ਔਰ ਡੀ ਬਹੁਤ ਥੋੜੀ ਮਾਤਰਾ 'ਚ ਹੈ, ਲੇਕਿਨ ਜਿਹੜੇ ਇਹਦੇ ਵਿੱਚ ਮਿਨਰਲਸ ਹੈਗੇ ਨੇ, ਜਿਹੜੀ ਇਹਦੇ ਵਿੱਚ ਮਿਠਾਸ ਹੈ, ਉਹਦੇ ਫਾਇਦੇ ਜਿਹੜੇ ਨੇ ਉਹ ਕੈਂਸਰ ਨਾਲ ਲੜਨ ਦੀ ਤਾਕਤ ਪੈਦਾ ਕਰ ਦਿੰਦਾ, ਹਾਰਟ ਨੂੰ ਠੀਕ ਕਰਨ ਦੀ ਤਾਕਤ ਰੱਖਦਾ, ਪੇਟ ਨੂੰ ਠੀਕ ਕਰਨ ਦੀ ਤਾਕਤ ਰੱਖਦਾ। ਸੋ ਇਹਦੇ ਵਿਚਲੇ ਮਿਨਰਲਸ ਔਰ ਮਿਠਾਸ ਜਿਹੜੀ ਉਹ ਬਹੁਤ ਕੰਮ ਦੀ ਆ। ਪਰ ਇੱਕ ਗੱਲ ਧਿਆਨ ਹੈ, ਸਵਾਦ ਨਹੀਂ ਹੈਗੀ, ਅਸੀਂ ਸਵਾਦ ਮਗਰ ਨਾ ਦੌੜੀਏ, ਸਿਹਤ ਦਾ ਧਿਆਨ ਰੱਖੀਏ। ਇਹਨੂੰ ਖਾਇਆ ਜ਼ਰੂਰ ਕਰੋ, ਸਾਲ 'ਚ ਜਦੋਂ ਮਰਜ਼ੀ ਖਾਓ, ਪਰ ਇੱਕੋ ਗੱਲ ਦਾ ਧਿਆਨ ਕਰਨਾ।